ਅੱਛਾ ਮੰਮੀ ਜੀ, ਮੈਂ ਰੱਖੜੀ ਬੰਨ੍ਹ ਆਵਾਂ ਤੇ ਆਪਾਂ ਛੇਤੀ ਆ ਜਾਂਗੇ। ਲੈ, ਛੇਤੀ ਕਾਹਤੋਂ ਆਉਣਾ? ਕੱਲ ਆ ਜੀ, ਕੋਈ ਨਾ, ਆਰਾਮ ਨਾਲ। ਅੱਜ ਰੱਖੜੀ ਆ, ਮਾਮਾ ਜੀ ਹੋਣੀ ਆਣਗੇ, ਜਾਂ ਤੁਸੀਂ ਜਾਣਾ ਹੋਵੇ? ਨਹੀਂ ਨਹੀਂ, ਘਰੇ ਕਿਸੇ ਨੇ ਨਹੀਂ ਆਉਣਾ ਤੇ ਨਾ ਮੈਂ ਕਿਤੇ ਜਾਣਾ। ਕਿਉਂ ਮੰਮੀ ਜੀ, ਤੁਸੀਂ ਮਾਮਾ ਜੀ ਹੋਣਾ ਨੂੰ ਰੱਖੜੀ ਨਹੀਂ ਬੰਨਣੀ? ਰੱਖੜੀ ਦਾ ਤਿਉਹਾਰ ਤੇ ਜਿੰਨਾ ਮੈਨੂੰ ਵਧੀਆ ਲੱਗਦਾ, ਛੱਡ ਤੂੰ। ਰੱਖੜੀਆਂ ਮਾਪੇ ਦੇ ਸਿਰ ਤੇ ਹੁੰਦੀਆਂ ਤੇ ਪੇਕੇ ਵੀ। ਅੱਜ ਜਦੋਂ ਦੇ ਘਰ ਭਾਬੀਆਂ ਦੇ ਸਿਰ ਤੇ ਆ ਗਏ, ਭਰਾ ਵੀ ਕੀ ਕਰਨ, ਵਿਚਾਰੇ ਮਜਬੂਰੀ ਦੇ ਬੱਝੇ। ਨਾਲੇ ਮੈਨੂੰ ਪਤਾ ਮੇਰਾ ਭਰਾ ਮੈਨੂੰ ਬਹੁਤ ਪਿਆਰ ਕਰਦਾ, ਤੇ ਜਦੋਂ ਪਿਆਰ ਹੋਵੇ ਨਾ, ਉਦੋਂ ਇਹ ਧਾਗੇ ਵੀ ਕਿਸੇ ਚੀਜ਼ਾਂ ਦੇ ਮੁਹਤਾਜ ਨਹੀਂ ਹੁੰਦੇ। ਮਜਬੂਰ ਹੈ ਨਾ ਉਹ ਵੀ, ਅੱਗੋਂ ਬੱਚੇ ਵੱਡੇ ਹੋ ਗਏ। ਮੰਮੀ ਜੀ, ਤੁਹਾਡਾ ਦਿਲ ਤੇ ਕਰਦਾ ਹੀ ਹੋਣਾ ਰੱਖੜੀ ਬੰਨਣ ਨੂੰ ਅੱਜ। ਦਿਲ ਦਿਲ ਤੇ ਇੰਨਾ ਕਰਦਾ ਆ ਕਿ ਆਪਣੇ ਭਰਾ ਨੂੰ ਘੁੱਟ ਕੇ ਜੱਫੀ ਪਾਵਾਂ ਤੇ ਕਵਾਂ, ਵੀਰਿਆ, ਉਵੇਂ ਰੱਖੜੀ ਬਣਾ ਜਿਵੇਂ ਬਚਪਨ 'ਚ ਲੜ ਕੇ ਬਣਾਉਂਦਾ ਹੁੰਦਾ ਸੀ। ਕੋਈ ਬੰਦਿਸ਼ਾਂ ਨਹੀਂ ਸੀ, ਕੋਈ ਉਹਨੂੰ ਰੋਕਣ ਵਾਲਾ ਵੀ ਨਹੀਂ ਸੀ ਤੇ ਕਿਸੇ ਦੇ ਕਹਿਣ ਤੇ ਉਹ ਰੁਕਦਾ ਵੀ ਨਹੀਂ ਸੀ। ਉਹੀ ਵੀਰ ਬਣ ਕੇ ਮਿਲ ਮੈਨੂੰ। ਕੀ ਪਤਾ ਕਿੰਨੇ ਕੁ ਸਾਹ ਬਚੇ ਜ਼ਿੰਦਗੀ ਦੇ। ਵੀਰਾਂ ਤੋਂ ਬਿਨਾਂ ਬੜਾ ਔਖਾ ਹੁੰਦਾ ਭੈਣਾਂ ਦਾ। ਤੂੰ ਜਾ, ਤੇਰਾ ਵੀਰ ਉਡੀਕਦਾ ਹੋਣਾ। ਮੈਨੂੰ ਪਤਾ ਮੇਰਾ ਭਰਾ ਵੀ ਅੱਜ ਮੈਨੂੰ ਯਾਦ ਕਰਦਾ ਹੋਣਾ। ਰੱਬਾ, ਮੈਂ ਜਾ ਤਾਂ ਨਹੀਂ ਸਕਦੀ, ਨਾ ਉਹ ਆ ਸਕਦਾ, ਪਰ ਮੇਰੇ ਵੀਰ ਦੀ ਉਮਰ ਮੇਰੇ ਤੋਂ ਵੀ ਲੰਬੀ ਕਰੀ।